ਕਹਿ ਰਹੀ ਹੈ ਕਿ ਅ, ਮੇਰੇ ਨਾਲ ਬਹੁਤ ਧੋਖਾ ਹੋਇਆ ਹੈ, ਮੇਰੀਆਂ ਵੀਡੀਓਜ਼ ਵਾਇਰਲ ਕਰਤੀਆਂ।
ਕੋਈ ਵੀਡੀਓ ਅਸੀਂ ਵੀ ਵਾਇਰਲ ਨਹੀਂ ਕੀਤੀ, ਸਾਡੇ ਫੋਨ ਪੁਲਿਸ ਨੇ ਫੜ ਕੇ ਸਾਰੀ ਜਾਂਚ ਕਰ ਲਈ ਆ।
ਹੂੰ।
ਇਸ ਕੁੜੀ ਨੇ ਫੋਨ ਨਹੀਂ ਉਹਨਾਂ ਨੂੰ ਫੜਾਇਆ ਜੀ, ਇਹਦੇ ਫੋਨ ਤੋਂ ਬਣ ਕੇ ਵੀਡੀਓ ਵਾਇਰਲ ਹੋਈਆਂ। ਭਾਜੀ ਤੁਸੀਂ ਇੱਕ ਦੱਸੋ, ਕੁੜੀ ਆਪ ਜਿਹੜੀਆਂ ਵੀਡੀਓ ਬਣਾ ਰਹੀ ਆ ਉਹ ਕੌਣ ਵਾਇਰਲ ਕਰ ਦੂਗਾ? ਇਹ ਬਚਪਨ ਇਹਦੀਆਂ ਤਿੰਨ ਸਾਲ ਪਹਿਲਾਂ ਦੀਆਂ ਐਲੀਗੇਸ਼ਨ ਇੱਕ ਲਾਉਣਾ ਵੱਖਰੀ ਗੱਲ ਹੈ ਬਾਈ ਜੀ, ਉਹਨਾਂ ਨੂੰ ਸਿੱਧ ਕਰਨਾ ਇੱਕ ਵੱਖਰੀ ਗੱਲ ਹੈ।
ਤੁਹਾਡੇ ਬੇਟੇ ਤੇ ਐਲੀਗੇਸ਼ਨਸ ਲਗਾਏ ਜਾ ਰਹੇ ਨੇ।
ਅਸੀਂ ਕਾਨੂੰਨੀ ਤੌਰ ਤੇ ਇਹਨੂੰ ਵੀ ਸਿੱਧ ਕਰਕੇ ਦਿਖਾਵਾਂਗੇ ਕਿ ਸਾਡੇ ਬੇਟੇ ਦਾ ਕੋਈ ਇਹਦੇ ਵਿੱਚ ਗੁਨਾਹ ਨਹੀਂਗਾ, ਨਾ ਅਸੀਂ ਬਾਈ ਕਿਸੇ ਦੇ ਨਾਲ ਕਦੇ ਇਦਾਂ ਦਾ ਕਰ ਸਕਦੇ ਆ।
ਹੂੰ। ਹੂੰ। ਹੂੰ।
ਮੇਰੇ ਵੀ ਤਿੰਨ ਧੀਆਂ ਆ, ਪਤਾ ਨਹੀਂ ਕਿਹੜੇ ਬਦਤਮੀਜ਼ ਨੇ ਔਰ ਗੰਦੇ ਬੰਦੇ ਨੇ, ਦੁਨੀਆ ਤੋਂ ਜਹਾਨ ਤੋਂ ਜਾਣ ਵਾਲੇ ਬੰਦੇ ਨੇ ਉਹ ਵੀਡੀਓ ਰਿਲੀਜ਼ ਕੀਤੀਆਂ। ਅਸੀਂ ਆਪਣੀ ਧੀ ਬਣਾਈ ਸੀ ਇਹ, ਅਸੀਂ ਇਹ ਲਈ ਆਪਣੇ ਬੇਟਾ ਜਾਣੀ ਕਿ ਇੰਨਾ ਸੋਹਣਾ ਸੁਨੱਖਾ ਕੈਨੇਡਾ ਦਾ ਬੋਰਨ, ਕੱਲਾ ਹੀ ਕੱਲਾ ਪੁੱਤ ਇਹਨੂੰ ਦਿੱਤਾ ਸੀ ਵੀ ਲੈ ਵੀ ਪੁੱਤ ਸਾਂਭ ਲਾ।
ਹੂੰ। ਹੂੰ। ਹੂੰ।
ਪਰ ਇਸ ਲੜਕੀ ਦੇ ਪੈਰਲਰ ਕਈ ਮੁੰਡਿਆਂ ਦੇ ਨਾਲ ਗੱਲਬਾਤ ਸੀਗੀ ਤੇ ਜਿਹੜਾ ਉਹ ਬੇਟੇ ਮੇਰੇ ਨੂੰ ਪਤਾ ਲੱਗ ਗਿਆ ਤੇ ਉਹ ਪਿੱਛੇ ਹਟ ਗਿਆ ਜੀ।
ਉਹ ਕਹਿ ਰਹੀ ਹੈ ਕਿ ਤੁਹਾਡੇ ਅ, ਮੇਰੀ ਫਰੈਂਡ ਦੇ ਨਾਲ ਤੁਹਾਡੇ ਬੇਟੇ ਦੇ ਰਿਲੇਸ਼ਨ ਸੀਗੇ, ਮੈਨੂੰ ਚੀਟ ਕਰ ਰਿਹਾ ਸੀ ਉਹ।
ਵੀਰ ਜੀ ਪ੍ਰੂਫ ਦੇਵੇ, ਮੇਰੇ ਪਰਿਵਾਰ ਨੂੰ ਇਹਨੇ ਰੋਲ ਕੇ ਰੱਖਤਾ।
ਹੂੰ।
ਅਸੀਂ ਮਾਲਕ ਦੀ ਕਿਰਪਾ ਨਾਲ ਚੰਗਾ ਕੰਮ ਕਰਨ ਆਏ ਸੀ ਇੱਥੇ, ਪਰ ਇਹਨੇ ਸਾਡਾ ਮਨ ਖੱਟਾ ਕਰਤਾ।
ਹੂੰ।
ਜੇ ਕੁੜੀ ਦੀ ਗਲਤੀ, ਕੁੜੀ ਨੂੰ ਸਜ਼ਾ ਮਿਲੇ।
ਹੂੰ।
ਮੇਰਾ ਤਾਂ ਬੇਟਾ ਸੀ ਸੋਲਾਂ ਸਾਲਾਂ ਦਾ ਜਦੋਂ ਤੇ ਇਹਨੇ ਐਲੀਗੇਸ਼ਨ ਲਾਏ ਆ, ਇਹ ਉੱਨੀ ਸਾਲਾਂ ਦੀ ਸੀ ਉਦੋਂ, ਇਹ ਬਾਲਗ ਸੀ।
ਹੂੰ।
ਮੈਂ ਇਹੀ ਗੱਲ ਕਰਦਾ, ਮੇਰਾ ਬੇਟਾ ਸੋਲਾਂ ਸਾਲ ਦਾ ਸੀ, ਇਹ ਉੱਨੀ ਸਾਲਾਂ ਦੀ ਸੀ।
ਹੂੰ। ਹੂੰ।
ਇਹ ਕਹਿਣ ਡਈ ਆ ਮੈਨੂੰ ਕੋਕ ਚ ਪਿਲਾ ਕੇ ਆਹ ਕੀਤਾ ਉਹ ਕੀਤਾ।
ਹਾਂ, ਮੇਰਾ ਨਾਮ ਗਗਨ ਸ਼ੁਕਲਾ ਹੈ, ਮੈਂ Daily Post Punjabi ਤੋਂ ਬੋਲ ਰਿਹਾ, ਚੰਡੀਗੜ੍ਹ ਤੋਂ। ਸਰ, ਬ- ਦੇਖੋ, ਕਹਿ ਰਹੀ ਹੈ ਕਿ ਅ, ਮੇਰੇ ਨਾਲ ਬਹੁਤ ਧੋਖਾ ਹੋਇਆ ਹੈ, ਮੇਰੀਆਂ ਵੀਡੀਓਜ਼ ਵਾਇਰਲ ਕਰਤੀਆਂ। ਇਸ ਤੇ ਤੁਹਾ
ਵੀਰ ਜੀ ਕੋਈ ਵੀ ਕੋਈ ਵੀਡੀਓ ਅਸੀਂ ਵੀ ਵਾਇਰਲ ਨਹੀਂ ਕੀਤੀ, ਸਾਡੇ ਫੋਨ ਪੁਲਿਸ ਨੇ ਫੜ ਕੇ ਸਾਰੀ ਜਾਂਚ ਕਰ ਲਈ ਆ।
ਹੂੰ।
ਇਸ ਕੁੜੀ ਨੇ ਫੋਨ ਨਹੀਂ ਉਹਨਾਂ ਨੂੰ ਫੜਾਇਆ ਜੀ, ਇਹਦੇ ਫੋਨ ਤੋਂ ਬਣ ਕੇ ਵੀਡੀਓ ਵਾਇਰਲ ਹੋਈਆਂ। ਭਾਜੀ ਤੁਸੀਂ ਇੱਕ ਦੱਸੋ, ਕੁੜੀ ਆਪ ਜਿਹੜੀਆਂ ਵੀਡੀਓ ਬਣਾ ਰਹੀ ਆ ਉਹ ਕੌਣ ਵਾਇਰਲ ਕਰ ਦੂਗਾ?
ਪਰ ਸਰਦਾਰ ਸਾਹਿਬ, ਇੱਕ ਸਵਾਲ ਹੈ ਕਾਊਂਟਰ ਤੁਹਾਨੂੰ ਕਿ ਕੁੜੀ ਆਪਣੀ ਇੱਜ਼ਤ, ਆਪਣੀ ਪੱਤ, ਆਪਣੀ ਆਬਰੂ ਆਪ ਐਵੇਂ ਕਰ ਸਕਦੀ ਹੈ, ਪੰਜਾਬੀ ਕੁੜੀ?
ਤੁਸੀਂ ਆਪ ਸੋਚ ਕੇ ਦੇਖੋ, ਵੀਡੀਓ ਕਿਸੇ ਨੇ ਬਣਾਈ ਆ, ਉਹਨੇ ਆਪ ਬਣਾਈ ਆ ਜੀ? ਦੇਖੋ ਬਚਪਨਾ ਬਹੁਤ ਕੁਛ ਵੀਰ ਕਰਵਾ ਦਿੰਦਾ, ਬਚਪਨਾ ਬਹੁਤ ਕਰਵਾ ਦਿੰਦਾ ਕੁਛ।
ਉਹ ਤਾਂ ਪਰ ਉਹ ਤੁਹਾਡੇ ਬੇਟੇ ਤੇ ਐਲੀਗੇਸ਼ਨਸ ਲਗਾਏ ਜਾ ਰਹੇ ਨੇ।
ਇਹ ਬਚਪਨ ਇਹਦੀਆਂ ਤਿੰਨ ਸਾਲ ਪਹਿਲਾਂ ਦੀਆਂ ਵੀਰ ਜੀ ਐਲੀਗੇਸ਼ਨ ਦੇਖੋ, ਐਲੀਗੇਸ਼ਨ ਇੱਕ ਲਾਉਣਾ ਵੱਖਰੀ ਗੱਲ ਹੈ ਬਾਈ ਜੀ, ਉਹਨਾਂ ਨੂੰ ਸਿੱਧ ਕਰਨਾ ਇੱਕ ਵੱਖਰੀ ਗੱਲ ਹੈ। ਅਸੀਂ ਕਾਨੂੰਨੀ ਤੌਰ ਤੇ ਇਹਨੂੰ ਵੀ ਸਿੱਧ ਕਰਕੇ ਦਿਖਾਵਾਂਗੇ ਕਿ ਸਾਡੇ ਬੇਟੇ ਦਾ ਕੋਈ ਇਹਦੇ ਵਿੱਚ ਗੁਨਾਹ ਨਹੀਂਗਾ, ਨਾ ਅਸੀਂ ਬਾਈ ਕਿਸੇ ਦੇ ਨਾਲ ਕਦੇ ਇਦਾਂ ਦਾ ਕਰ ਸਕਦੇ ਆ।
ਹੂੰ। ਹੂੰ। ਹੂੰ।
ਮੇਰੇ ਵੀ ਤਿੰਨ ਧੀਆਂ ਆ, ਮੈਂ ਵੀ ਕੱਲ ਨੂੰ ਇਦਾਂ ਦੀ ਸਿਚੁਏਸ਼ਨ ਫੇਸ ਕਦੇ ਕਰ ਸਕਦਾ।
ਹੂੰ। ਹੂੰ।
ਇਸ ਕਰਕੇ ਅਸੀਂ ਬਾਈ ਕਿਸੇ ਤੇ ਨਾ ਉੱਤੇ ਕੁੜੀ ਤੇ ਵੀ ਅਸੀਂ ਐਲੀਗੇਸ਼ਨ ਕੋਈ ਨਹੀਂ ਲਾਉਂਦੇ।
ਹੂੰ।
ਪਤਾ ਨਹੀਂ ਕਿਹੜੇ ਬਦਤਮੀਜ਼ ਨੇ ਔਰ ਗੰਦੇ ਬੰਦੇ ਨੇ, ਦੁਨੀਆ ਤੋਂ ਜਹਾਨ ਤੋਂ ਜਾਣ ਵਾਲੇ ਬੰਦੇ ਨੇ ਉਹ ਵੀਡੀਓ ਰਿਲੀਜ਼ ਕੀਤੀਆਂ, ਜਿਹਦੇ ਚ ਅਸੀਂ ਵੀ ਸੇਕ 'ਚ ਆ ਤੇ ਉਹ ਵੀ ਸੇਕ 'ਚ ਆ।
ਪਰ ਉਹ ਕਹਿ ਰਹੀ ਹੈ ਮੈਂ ਪਰ ਅਵਤਾਰ ਜੀ ਅਵਤਾਰ ਜੀ ਉਹ ਕਹਿ ਰਹੀ ਹੈ ਵੀ ਮੈਂ ਫਰਵਰੀ ਤੋਂ ਪੁਲਿਸ ਦੇ ਚੱਕਰ ਮਾਰ ਰਹੀ ਹਾਂ, ਪੁਲਿਸ ਦੇ ਥਾਣਿਆਂ ਦੇ ਚੱਕਰ ਕੱਟ ਰਿਹਾ, ਮੈਨੂੰ ਉਲਟਾ ਜਲੀਲ ਕੀਤਾ ਜਾ ਰਿਹਾ।
ਅਸੀਂ ਨਹੀਂ ਚਾਹੁੰਦੇ ਵੀ ਕੋਈ ਬੇਟੀ।
ਤੁਹਾਨੂੰ ਲੱਗਦਾ ਨਹੀਂ ਕੁੜੀ ਨੂੰ ਇਨਸਾਫ ਮਿਲਣਾ ਚਾਹੀਦਾ?
ਵੀਰ ਜੀ ਪੁਲਿਸ ਨਹੀਂ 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 ਵੀਰ ਜੀ, ਕੁੜੀ ਦਾ ਇਨਸਾਫ ਤਾਂ ਮਿੰਟ 'ਚ ਮਿਲਦਾ, ਤੁਸੀਂ ਦੇਖਿਆ ਹੀ ਆ। ਕੁੜੀ ਨੂੰ ਕੋਈ ਕਹਿ ਸਕਦਾ ਵੀ ਤੈਨੂੰ ਇਨਸਾਫ ਨਹੀਂ ਮਿਲਣਾ?
ਹੂੰ ਹੂੰ
ਕਿਉਂ ਨਹੀਂ ਵੀਰ ਜੀ ਮਿਲਦਾ ਇਨਸਾਫ?
ਹੂੰ
ਜਦੋਂ ਤੁਸੀਂ ਉਹਨਾਂ ਨੂੰ ਐਵੀਡੈਂਸ ਹੀ ਨਹੀਂ ਦੇਣੇ। ਜੇ ਪੁਲਿਸ ਕਹਿੰਦੀ ਮੈਨੂੰ ਫੋਨ ਫੜਾ, ਮੈਂ ਚੈੱਕ ਕਰਨਾ ਤੇਰਾ ਵੀ ਫੋਨ ਤੇ ਦੂਜਿਆਂ ਦੇ ਫੋਨ ਵੀ, ਤੁਸੀਂ ਫੋਨ ਕਿਉਂ ਨਹੀਂ ਫੜਾਉਂਦੇ ਆਪਣਾ?
ਉਹ ਕਹਿੰਦੀ ਮੇਰੇ ਫੋਨ ਚੈੱਕ ਹੋ ਚੁੱਕੇ ਆ, ਕਹਿੰਦੀ ਮੇ
ਸਾਡੇ ਫੋਨ ਚੈੱਕ ਹੋ ਚੁੱਕੇ ਆ ਸਾਰੇ ਪਰਿਵਾਰ ਦੇ,
ਹੂੰ ਕੀ ਲੱਗਦਾ ਹੈ ਇਸ?
ਤੇ ਉਹ ਰਿਪੋਰਟ
ਨਹੀਂ ਨਹੀਂ ਦੇਖੋ ਅਵਤਾਰ ਜੀ, ਤੁਸੀਂ ਦੇਖੋ ਅਗਰ ਗੁਰਮਨ ਦੀ ਗੱਲ ਸੁਣੀਏ ਤਾਂ ਤੁਸੀਂ ਉਹਨਾਂ ਤੋਂ ਟੋਟਲੀ ਉਲਟ ਬੋਲ ਰਹੇ ਹੋ, ਤਾਂ ਤੁਹਾਨੂੰ ਪੂਰੇ ਇਸ ਕਹਾਣੀ ਦੇ ਪਿੱਛੇ ਕੀ ਲੱਗ ਰਿਹਾ ਤੁਹਾਨੂੰ?
ਵੀਰ ਜੀ ਅਸੀਂ ਅਸੀਂ ਆਪਣੀ ਧੀ ਬਣਾਈ ਸੀ ਇਹ, ਅਸੀਂ ਇਹ ਲਈ ਆਪਣੇ ਬੇਟਾ ਜਾਣੀ ਕਿ ਇੰਨਾ ਸੋਹਣਾ ਸੁਨੱਖਾ ਕੈਨੇਡਾ ਦਾ ਬੋਰਨ, ਕੱਲਾ ਹੀ ਕੱਲਾ ਪੁੱਤ ਇਹਨੂੰ ਦਿੱਤਾ ਸੀ ਵੀ ਲੈ ਵੀ ਪੁੱਤ ਸਾਂਭ ਲਾ।
ਹੂੰ ਹੂੰ ਹੂੰ
ਪਰ ਇਸ ਲੜਕੀ ਦੇ ਪੈਰਲਰ ਕਈ ਮੁੰਡਿਆਂ ਦੇ ਨਾਲ ਗੱਲਬਾਤ ਸੀਗੀ ਤੇ ਜਿਹੜਾ ਉਹ ਬੇਟੇ ਮੇਰੇ ਨੂੰ ਪਤਾ ਲੱਗ ਗਿਆ ਤੇ ਉਹ ਪਿੱਛੇ ਹਟ ਗਿਆ ਜੀ ਉਸ।
ਉਹ ਤਾਂ ਕਹਿ ਰਹੀ ਹੈ ਸਰ, ਉਹ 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 ਕਹਿ ਰਹੀ ਹੈ ਕਿ ਤੁਹਾਡੇ ਮੇਰੀ ਫਰੈਂਡ ਦੇ ਨਾਲ ਤੁਹਾਡੇ ਬੇਟੇ ਦੇ ਰਿਲੇਸ਼ਨ ਸੀਗੇ, ਮੈਨੂੰ ਚੀਟ ਕਰ ਰਿਹਾ ਸੀ ਉਹ।
ਤੇ ਮੈਂ ਵੀਰ ਜੀ ਪ੍ਰੂਫ ਦੇਵੇ ਫਿਰ ਬੇਟਾ ਕਿਉਂ ਪਿੱਛੇ ਹਟਿਆ?
ਹੂੰ
ਇਹ ਕਿਉਂ ਨਾ ਪਿੱਛੇ ਹਟੀ? ਲ- ਲਾ ਰਹੀ ਆ ਇਲਜ਼ਾਮ ਰੇਪ ਦੇ, ਠੀਕ ਹੈ ਨਾ?
ਹੂੰ ਹੂੰ
ਤੇ ਇਹ ਦੱਸ ਰਹੀ ਆ ਵੀ ਮੇਰੀ ਸਹੇਲੀ ਨਾਲ ਸੰਬੰਧ ਸੀ, ਸਹੇਲੀ ਆ ਕੇ ਬਿਆਨ ਦੇ ਗਈ ਆ ਵੀ ਮੇਰਾ ਤਾਂ ਭਰਾ ਆ, ਮੈਂ ਤਾਂ ਉਹਦੇ ਨਾਲ ਮੇਰੀ ਕੋਈ ਗੱਲ ਹੀ ਨਹੀਂ ਏਦਾਂ ਦੀ।
ਹੂੰ ਹੂੰ ਹੂੰ
ਸਹੇਲੀ ਨੇ ਬਿਆਨ ਦਿੱਤੇ ਵੀ ਇਹ ਕੁੜੀ ਗਲਤ ਆ, ਇਹਦੀ ਕਜ਼ਨ ਆ, ਇਹਦੀ ਸਹੇਲੀ ਆ, ਸਾਡੀ ਤਾਂ ਕੁਝ ਵੀ ਨਹੀਂ ਲੱਗਦੀ ਭਾਜੀ।
ਹੂੰ ਹੂੰ ਅੱਛਾ
ਪੁਲਿਸ ਨੂੰ ਆਣ ਕੇ ਉਹ ਬਿਆਨ ਦੇ ਕੇ ਗਈ ਆ, ਰਿਟਨ ਦੇ ਵਿੱਚ ਬਿਆਨ ਹੈ ਬਾਈ ਜੀ।
ਹੂੰ ਅੱਛਾ ਅਵਤਾਰ ਜੀ, ਤੁਹਾਡਾ ਇਹ ਪੱਖ ਹੈ ਕਿ ਤੁਸੀਂ ਚਾਹੁੰਦੇ ਹੋ ਇਸ ਕੇਸ ਦਾ ਪਰਦਾਫਾਸ਼ ਹੋਣਾ ਚਾਹੀਦਾ, ਜੋ ਅਸਲ ਸੱਚਾਈ ਹੈ?
ਮੈਂ ਕਿਹਾ ਹੰਡਰਡ ਪਰਸੈਂਟ ਭਾਜੀ, ਹੰਡਰਡ ਪਰਸੈਂਟ।
ਹੂੰ
ਜੇ ਇਸ ਪੜ ਦੇ ਵਿੱਚ ਵੀਰ ਜੀ ਅਸੀਂ ਗਿਲਟੀ ਪਾਏ ਜਾਂਦੇ ਆ, ਸਾਡੇ ਸਾਰੇ ਟੱਬਰ ਤੇ ਪਰਚੇ ਕੀਤੇ ਜਾਣ।
ਹੂੰ
ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਕੀਤੇ ਜਾਣ, ਪਰ ਜੇ ਅਸੀਂ ਗਿਲਟੀ ਨਹੀਂ ਪਾਉਂਦੇ ਤੇ ਗੁਰਮਨਜੋਤ ਤੇ ਪਰਚਾ ਹੋਣਾ ਚਾਹੀਦਾ ਬਾਈ ਜੀ।
ਹੂੰ ਹੂੰ
ਲੇਡੀ ਦੀ ਗੱਲ ਸੁਣਦੀ ਕਰਕੇ ਇਹਨੇ ਆਹ ਕੁਛ ਕੀਤਾ, ਮੇਰੇ ਪਰਿਵਾਰ ਨੂੰ ਇਹਨੇ ਰੋਲ ਕੇ ਰੱਖਤਾ।
ਹੂੰ ਹੂੰ
ਅਸੀਂ ਮਾਲਕ ਦੀ ਕਿਰਪਾ ਨਾਲ ਚੰਗਾ ਕੰਮ ਕਰਨ ਆਏ ਸੀ ਇੱਥੇ, ਪਰ ਇਹਨੇ ਸਾਡਾ ਮਨ ਖੱਟਾ ਕਰਤਾ।
ਹੂੰ
ਵੀਰ ਜੀ ਪੈਂਤੀ ਸੌ ਬੰਦਾ ਮੇਰੇ ਨਾਲ ਜੁੜਿਆ ਹੋਇਆ ਜਿਹੜਾ ਐਨ ਆਰ ਆਈ ਇੱਥੇ ਆਇਆ ਹੋਇਆ।
ਹੂੰ
ਮੈਂ ਅੱਜ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਯਾਰ ਨਿਕਲ ਜਾਓ ਇੱਥੋਂ।
ਅੱਛਾ, ਤੁਹਾਡਾ ਇਹ ਪੱਖ ਚਲਾ ਦਿਆ ਸੀ, ਤੁਸੀਂ ਚਾਹੁੰਦੇ ਹੋ ਕਿ ਇਹ ਕੇਸ ਦੀ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਹੈ?
ਬਾਈ ਜੀ ਕੇਸ ਦੀ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਆ। ਮੈਨੂੰ ਕਾਨੂੰਨ ਤੇ ਸੌ ਪਰਸੈਂਟ ਭਰੋਸਾ ਬਾਈ ਜੀ, ਪਰ ਇਸ ਇਸ ਚੀਜ਼ ਤੇ ਨਹੀਂ ਹੋਣਾ ਚਾਹੀਦਾ ਵੀ ਇਹ ਕੁੜੀ ਆ ਤੇ ਮੁੰਡਾ ਆ ਬਾਈ ਜੀ।
ਹੂੰ ਹੂੰ
ਇਕੁਅਲ ਜੈਂਡਰ ਚਾਹੀਦੇ ਆ। ਜੇ ਕੁੜੀ ਦੀ ਗਲਤੀ, ਕੁੜੀ ਨੂੰ ਸਜ਼ਾ ਮਿਲੇ।
ਹੂੰ
ਮੇਰਾ ਤਾਂ ਬੇਟਾ ਸੀ ਸੋਲਾਂ ਸਾਲਾਂ ਦਾ ਜਦੋਂ ਤੇ ਇਹਨੇ ਐਲੀਗੇਸ਼ਨ ਲਾਏ ਆ, ਇਹ ਉੱਨੀ ਸਾਲਾਂ ਦੀ ਸੀ ਉਦੋਂ, ਇਹ ਬਾਲਗ ਸੀ,
ਹੂੰ ਹੂੰ
ਤੇ ਬਣਦਾ ਸੀ।
ਤੁਹਾਨੂੰ ਤੁਹਾਡੀ ਗੱਲ ਹਜ਼ਮ ਹੁੰਦੀ ਹੈ ਅਵਤਾਰ ਜੀ ਇਹ ਵੈਸੇ?
ਦੇਖੋ, ਮੈਂ ਇਹੀ ਗੱਲ ਕਰਦਾ, ਮੇਰਾ ਬੇਟਾ ਸੋਲਾਂ ਸਾਲ ਦਾ ਸੀ, ਇਹ ਉੱਨੀ ਸਾਲਾਂ ਦੀ ਸੀ।
ਹੂੰ ਹੂੰ
ਇਹ ਕਹਿਣ ਡਈ ਆ ਮੈਨੂੰ ਕੋਕ ਚ ਪਿਲਾ ਕੇ ਆਹ ਕੀਤਾ, ਉਹ ਕੀਤਾ। ਮੇਰੇ ਬੇਟੇ ਦੀ ਬਾਂਹ ਤੇ ਵੀਰੇ ਟੈਟੂ ਬਣੇ ਆ, ਮੈਂ ਤੁਹਾਨੂੰ ਪਿਕਚਰ ਭੇਜ ਦਿੰਦਾ।
ਹੂੰ
ਉਸ ਵੀਡੀਓ 'ਚ ਟੈਟੂ ਹੈ ਹੀ ਨਹੀਂ। ਮੇਰਾ ਬੇਟਾ ਜਿੱਦਣ ਇੰਡੀਆ ਆਇਆ ਸੀ, ਉਹਦੇ ਟੈਟੂ ਬਣੇ ਹੋਏ ਸੀ।
ਹੂੰ
ਮੈਂ ਭਾਜੀ ਕਾਨੂੰਨ ਦੇ ਵਿੱਚ ਬੱਝਾ ਹੋਇਆ ਆ, ਪਲੀਜ਼ ਮੈਨੂੰ ਹਨਾ ਇਨਵੈਸਟੀਗੇਸ਼ਨ ਸਾਡੀ ਭਟਕ ਜਾਊਗੀ ਜੇ ਅਸੀਂ ਕੋਈ ਗਲਤ ਕੀਤਾ।
ਹੂੰ ਠੀਕ ਹੈ ਅਵਤਾਰ ਜੀ,
ਤਾਂ ਕਰਕੇ ਮੈਂ ਕੋਈ ਕੋਈ ਮੀਡੀਆ ਤੇ ਆਣ ਕੇ ਕੋਈ ਗੱਲ ਨਹੀਂ ਕਰ ਰਿਹਾ। ਮੈਂ ਤੁਹਾਡੇ ਨਾਲ ਚਲੋ ਇੰਨੀਆਂ ਗੱਲਾਂ ਕਰ ਲਈਆਂ, ਤੁਸੀਂ ਮੇਰਾ ਪੱਖ ਜ਼ਰੂਰ ਰੱਖ।
ਧੰਨਵਾਦ ਅਵਤਾਰ ਜੀ, ਤੁਸੀਂ ਸਮਾਂ ਦਿੱਤਾ ਸੀ। ਤੁਹਾਡਾ ਇਹ ਪੱਖ ਜ਼ਰੂਰ ਚਲਾਵਾਂਗੇ ਮੀਡੀਆ ਤੇ ਕਿ ਤੁਸੀਂ ਚਾਹੁੰਦੇ ਹੋ ਕਿ ਇਹਦੀ ਗਹਿਰਾਈ ਨਾਲ ਜਾਂਚ ਹੋਣੀ ਚਾਹੀਦੀ ਹੈ। ਇਸ ਵੇਲੇ ਤੁਸੀਂ ਸਾਡੇ ਨਾਲ
ਇਹਦੀ ਭਾਜੀ ਗਹਿਰਾਈ ਨਾਲ ਇਹਦੀ ਟੈਕਨੀਕਲ ਜਾਂਚ ਹੋਣੀ ਚਾਹੀਦੀ ਆ।
ਹੂੰ
ਫੋਨਾਂ ਤੋਂ ਭਾਜੀ ਯੂਟੀਆਰ ਯੂਟੀਆਰਆਈ ਨੰਬਰ ਨਿਕਲ ਆਉਂਦਾ, ਉਹਦੇ ਤੋਂ ਪਤਾ ਲੱਗ ਜਾਂਦਾ ਕਿਹੜੇ ਫੋਨ 'ਚ ਵੀਡੀਓ ਬਣੀ ਆ ਤੇ ਕਿਹੜੇ ਫੋਨ ਨੇ ਇਹਨੂੰ ਵਾਇਰਲ ਕੀਤਾ ਜੀ।
ਹੂੰ ਹੂੰ ਠੀਕ ਹੈ, thank you ਅਵਤਾਰ ਜੀ।
ਉਹ ਕੁੜੀ ਕੁੜੀ ਫੋਨ ਆਪਦਾ ਉੱਥੇ ਫੜਾ ਦੇਵੇ ਤੇ ਜੋ ਜਾਂਚ 'ਚ ਆਊਗਾ ਅਸੀਂ ਦੇਣਦਾਰ ਆ ਜੀ ਹਰ ਕਿਸੇ ਦੇ।
ਹੂੰ ਠੀਕ ਹੈ।
ਪਰ ਉਹ ਬਾਕੀ ਬਾਈ ਜੀ ਸਾਡੇ ਏਰੀਏ 'ਚੋਂ ਆਣ ਕੇ ਜਿਹੜਾ ਮਰਜ਼ੀ ਨੂਰਮਹਿਲ ਦੇ ਏਰੀਏ 'ਚੋਂ ਆ ਕੇ ਪਤਾ ਕਰ ਲਵੇ, ਸਾਡੀ ਫੈਮਿਲੀ ਬਾਰੇ ਕਰ ਲਵੇ ਤੇ ਉਹਨਾਂ ਦੀ ਫੈਮਿਲੀ ਬਾਰੇ ਕਰ ਲਵੇ ਜੀ।
ਹੂੰ ਹੂੰ
ਤੇ ਮੈਂ ਉਸ ਚੀਜ਼ ਨੂੰ ਦੇਣਦਾਰ ਆ ਜੀ। ਮੈਂ ਵੀ ਬੜਾ ਰਿਸਪੌਂਸੀਬਲ ਬੰਦਾ, ਕੈਨੇਡਾ ਤੋਂ ਇੰਨੀ ਤਗੜੀ ਲਾਈਫ ਛੱਡ ਕੇ ਮੈਂ ਆਪਦੇ ਬੱਚਿਆਂ ਨੂੰ ਫਿਊਚਰ ਦੇਣ ਲਈ ਮੈਂ ਇੱਥੇ ਆਇਆ, ਪਰ ਜੇ ਆਹ ਫਿਊਚਰ ਆ ਯਾਰ, ਫਿਰ ਮੇਰੇ ਹੱਥ ਖੜੇ ਭਾਈ।
ਹੂੰ ਹੂੰ
ਮੈਂ ਤਾਂ ਆਪਣੇ ਯਾਰਾਂ ਦੋਸਤਾਂ ਨੂੰ ਵੀ ਵਾਪਸ ਲੈ ਕੇ ਜਾਊਂਗਾ ਜੀ।
ਠੀਕ ਹੈ, ਸ਼ੁਕਰੀਆ। ਠੀਕ ਹੈ, ਸ਼ੁਕਰੀਆ, thank you.